TarnTaran ਦੇ ਪਿੰਡ ਪੰਡੋਰੀ ਗੋਲਾ ਦੇ ਨੌਜਵਾਨ ਦਾ ਪਿੰਡ ਕੋਟ ਧਰਮ ਚੰਦ ਨੇੜੇ ਗੋਲੀਆਂ ਮਾਰ ਕੇ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਮ੍ਰਿਤਕ ਦੀ ਪਛਾਣ ਸਤਨਾਮ ਸਿੰਘ ਵਜੋਂ ਹੋਈ ਹੈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਦੇ ਨੌਜਵਾਨ, ਜੋ ਕਿ ਸਤਨਾਮ ਸਿੰਘ ਦਾ ਦੋਸਤ ਹੈ, ਉਸ ਵੱਲੋਂ ਸਤਨਾਮ ਸਿੰਘ ਨੂੰ ਕੱਲ੍ਹ ਸ਼ਾਮ ਨੂੰ ਬਾਬਾ ਬੁੱਢਾ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕਣ ਲਈ ਆਵਾਜ਼ ਮਾਰੀ ਗਈ ਸੀ। ਸਤਨਾਮ ਸਿੰਘ ਉਸ ਦੇ ਨਾਲ ਘਰੋਂ ਚਲਿਆ ਗਿਆ। ਰਸਤੇ ਵਿੱਚ ਜਾ ਕੇ ਉਸਨੇ ਆਪਣੇ ਮਾਸੀ ਦੇ ਮੁੰਡੇ ਨਾਲ ਮਿਲ ਕੇ ਉਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਪੀੜਤ ਪਰਿਵਾਰ ਨੇ ਸਤਨਾਮ ਦੇ ਕਾਤਲਾਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਮੇਰਾ ਨਾਮ ਸਵਰਨ ਸਿੰਘ ਹੈ ਜੀ। ਮੇਰਾ ਦੋਹਤਾ ਲੱਗਦਾ ਸਤਨਾਮ ਸਿੰਘ ਨਾਂ ਦਾ ਲੜਕਾ, ਇਹ ਪੁੱਤਰ ਬਲਜਿੰਦਰ ਸਿੰਘ, ਪਿੰਡ ਗੋਲਾ ਪੰਡੋਰੀ। ਗੱਲ ਇਦਾਂ ਹੋਈ ਆ ਜੀ, ਅਨਮੋਲ ਨਾਂ ਦਾ ਲੜਕਾ ਇਹਨਾਂ ਦਾ ਦੋਸਤ ਆ, ਉਹਨੇ ਘਰੋਂ ਚਾਰ ਵਜੇ ਆਵਾਜ਼ ਮਾਰ ਕੇ ਖੜਿਆ ਬਾਬੇ ਬੁੱਢੇ ਦੇ ਬਹਾਨੇ ਨਾਲ ਵੀ ਬਾਬੇ ਬੁੱਢੇ ਆਪਾਂ ਦਰਸ਼ਨ ਕਰਨ ਜਾਣਾ, ਤੇ ਆਪਣੇ ਮਾਸੀ ਦੇ ਪੁੱਤ ਨੂੰ ਸੱਦ ਕੇ ਤੇ ਰਸਤੇ ਦੇ ਵਿੱਚ ਕੋਟ ਜਾਂਦਿਆਂ ਆੜ TarnTaran ਤੋਂ ਕੋਟ ਨੂਰ ਜੀ ਦੇ ਲਾਗੇ ਕੋਟ ਪੈਂਦਾ, ਉੱਥੇ ਸੜਕ ਤੇ ਇਹਨਾਂ ਨੇ ਖੜਕੇ ਤੇ ਗੋਲੀ ਮਾਰਤੀ ਆ। ਰੰਜਿਸ਼ ਇਹਦੀ ਕੋਈ ਨਹੀਂ, ਇਹ ਯਾਰ ਦੋਸਤ ਹੀ ਆ। ਹੁਣ ਰੰਜਿਸ਼ ਦਾ ਨੀਗਾ ਪਤਾ, ਇਹਦੇ ਇਨਕੁਆਇਰੀ ਕੀਤਾ ਪਤਾ ਲੱਗੂਗਾ, ਪੁਲਿਸ ਪਹੁੰਚਣ ਕਰਕੇ ਦੱਸੇ।
ਉਧਰ ਥਾਣਾ ਝਬਾਲ ਪੁਲਿਸ ਵੱਲੋਂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਵੀ ਦੱਸਿਆ ਕਿ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਇੱਕ ਮਰਡਰ ਹੋਇਆ ਤੇ ਉਹਦੇ ਸੰਬੰਧੀ ਅੱਜ ਪੋਸਟਮਾਰਟਮ ਕਰਾ ਰਹੇ ਹਾਂ। ਇਹ ਜਿਹਦਾ ਮ੍ਰਿਤਕ ਦਾ ਨਾਮ ਸਤਨਾਮ ਸਿੰਘ, ਸਨ of Baljinder Singh ਤੇ ਵਾਸੀ ਪਿੰਡ ਪੰਡੋਰੀ ਗੋਲਾ, ਥਾਣਾ ਸਦਰ TarnTaran, ਤੇ ਉਹਦਾ ਪੋਸਟਮਾਰਟਮ ਕਰਾਇਆ, ਉਹਦਾ ਤੇ ਕੋਈ ਗੋਲੀ ਚੱਲਣ ਨਾਲ।